ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਬੈਕ ਸਾਈਡ ਤੇ ਜਿੱਪ ਕਿਸ ਤਰ੍ਹਾਂ ਲਗਾਈ ਜਾ ਸਕਦੀ ਹੈ। ਇਹ ਆਪਣੇ ਕੋਲ ਇੱਕ ਲੇਡੀ ਕਮੀਜ਼ ਦੀ ਬੈਕ ਸਾਈਡ ਹੈ। ਇਹ ਆਪਾਂ ਪੇਸਟਿੰਗ ਲਾ ਕੇ ਇਸ ਤਰ੍ਹਾਂ ਪੱਟੀ ਤਿਆਰ ਕਰੀ ਹੋਈ ਹੈ। ਤਾਂ ਆਪਾਂ ਪਲੋਈਆਂ ਦੇ ਬਰਾਬਰ ਕਰਕੇ ਹੀ ਲਾਵਾਂਗੇ। ਇਹ ਇਸ ਤਰ੍ਹਾਂ ਇਹ ਆਪਣਾ ਨਿਸ਼ਾਨ ਲੱਗਾ ਹੋਇਆ ਸੈਂਟਰ 'ਚ ਇੱਥੇ। ਇਹ ਪੱਟੀ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਰੱਖ ਕੇ ਸਿੱਧੀ ਸਾਈਡ ਤੇ ਪਹਿਲਾਂ ਸਿਲਾਈ ਲਗਾ ਲੈਣੀ ਆ। ਇਹ ਸਿਲਾਈ ਆਪਾਂ ਅੱਧੇ ਪੈਰ ਦੀ ਇੱਧਰੋਂ ਲੈਣੀ ਆ ਸੈਂਟਰ 'ਚੋਂ, ਅੱਧੇ ਪੈਰ ਦੀ ਇੱਧਰੋਂ, ਤੇ ਸੈਂਟਰ 'ਚ ਇੱਕ ਪੈਰ ਦਾ ਆਪਾਂ ਇੱਕ ਪੈਰ ਦੀ ਜਗ੍ਹਾ ਛੱਡਣੀ ਹੈ ਸੈਂਟਰ 'ਚ। ਇਸ ਤਰ੍ਹਾਂ ਅੱਧੇ ਪੈਰ ਦੀ ਇੱਧਰੋਂ, ਅੱਧੇ ਦੀ ਇੱਧਰੋਂ ਤੇ ਇੱਕ ਪੈਰ ਦੀ ਜਗ੍ਹਾ ਆਪਾਂ ਛੱਡਣੀ ਹੈ ਸੈਂਟਰ 'ਚ। ਇਸ ਤਰ੍ਹਾਂ ਹੁਣ ਆਪਾਂ ਸੈਂਟਰ 'ਚ ਇਹਨੂੰ ਕੱਟਾਂਗੇ। ਇਸ ਤਰ੍ਹਾਂ ਧਿਆਨ ਨਾਲ ਸਿਲਾਈ ਨਾ ਕੱਟੀ ਜਾਵੇ। ਇੱਥੋਂ ਆਪਾਂ ਦੋਨੇ ਸਾਈਡਾਂ ਤੇ ਇਸ ਤਰ੍ਹਾਂ ਕੱਟ ਲਾਵਾਂਗੇ। ਇਹਨੂੰ ਇਸ ਤਰ੍ਹਾਂ ਸੈੱਟ ਕਰ ਲੈਣਾ, ਪ੍ਰੈਸ ਮਾਰ ਲੈਣੀ ਹੈ। ਆ ਦੇਖੋ, ਹੁਣ ਆਪਾਂ ਜਿੱਪ ਲਗਾਵਾਂਗੇ। ਇਹ ਆਪਣੇ ਕੋਲ ਜਿੱਪ ਹੈ, ਜਿੰਨੀ ਤੁਸੀਂ ਲੰਬਾਈ ਇਹਦੀ ਰੱਖਣੀ ਹੈ ਰੱਖ ਸਕਦੇ ਹੋ, ਬਾਕੀ ਆਪਾਂ ਕੱਟ ਦੇਣੀ ਹੈ। ਹੁਣ ਆਪਾਂ ਆ ਪੱਟੀ ਦੇ ਇਸ ਜਗ੍ਹਾ ਤੇ ਜਿੱਪ ਲਗਾਵਾਂਗੇ, ਇਹਨੂੰ ਸਿੱਧੀ ਕਰਕੇ।
ਇਸ ਤਰ੍ਹਾਂ। ਇੱਥੋਂ ਆਪਾਂ ਸਿਲਾਈ ਲਗਾਵਾਂਗੇ। ਇਹਨੂੰ ਖੋਲ੍ਹ ਲੈਣਾ ਜਿੱਪ ਨੂੰ ਇਸ ਤਰ੍ਹਾਂ। ਹੁਣ ਆਪਾਂ ਪੈਰ ਪੈਰ ਦੀ ਸਿਲਾਈ ਲਗਾਵਾਂਗੇ। ਹੁਣ ਆਪਾਂ ਇੱਧਰਲੀ ਸਾਈਡ ਲਗਾਵਾਂਗੇ। ਇਹ ਆਪਾਂ ਦੂਸਰੀ ਪੱਟੀ ਤੇ ਲਾ ਰਹੇ ਹਾਂ। ਪੈਰ ਪੈਰ ਦੀ ਸਿਲਾਈ ਲਾਉਣੀ ਹੈ। ਇਸ ਤਰ੍ਹਾਂ। ਆ ਦੇਖੋ, ਅੱਜ ਆਪਾਂ ਲਗਾ ਲਈ ਹੈ, ਪੈਰ ਪੈਰ ਦੀ ਸਿਲਾਈ ਲਗਾਈ ਸੀ। ਲਗਾਉਣ ਤੋਂ ਬਾਅਦ ਹੁਣ ਆਪਾਂ ਗਲੇ ਦੇ ਰੇਵ ਰੇਵ ਲੀਰ ਲਗਾਵਾਂਗੇ ਇਸ ਤਰ੍ਹਾਂ ਕੱਟੀ ਹੋਈ ਦੋਨਾਂ ਸਾਈਡਾਂ ਤੇ।
ਹੁਣ ਆਪਾਂ ਦੂਸਰੀ ਸਾਈਡ ਤੇ ਲਾਵਾਂਗੇ। ਇਸ ਤਰ੍ਹਾਂ। ਇਸ ਤਰ੍ਹਾਂ ਦੋਨੇ ਸਾਈਡਾਂ ਤੇ ਆਪਾਂ ਲੀਰ ਲਗਾ ਲੈਣੀ ਹੈ। ਆਪਾਂ ਇਹਦੇ ਵਿੱਚ ਛੋਟੇ ਛੋਟੇ ਇਸ ਤਰ੍ਹਾਂ ਕੱਟ ਲਾਵਾਂਗੇ। ਕੱਟ ਲਗਾਉਣ ਤੋਂ ਬਾਅਦ ਤੁਸੀਂ ਇਸ ਨੂੰ ਇਸ ਤਰ੍ਹਾਂ ਫੋਲਡ ਕਰ ਸਕਦੇ ਹੋ, ਸਿਲਾਈ ਵੀ ਲਗਾ ਸਕਦੇ ਹੋ ਤੇ ਤਰਪਾਈ ਵੀ ਆਪਾਂ ਕਰ ਸਕਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।